ਦੋਸਤੋ ਅਤੇ ਪਿਆਰੇ ਵਿਦਿਆਰਥੀ ਸਾਥੀਓ, ਜੇਕਰ ਤੁਸੀਂ ਯੂਨੀਵਰਸਿਟੀ ਕਾਲਜ ਬੇਨੜਾ ਦੇ ਵਿਖੇ ਦਾਖਲਾ ਲੈਣ ਜਾ ਰਹੇ ਹੋ, ਤਾਂ ਅਸੀਂ ਤੁਹਾਨੂੰ ਦੱਸ ਦਈਏ ਕਿ ਯੂਨੀਵਰਸਿਟੀ ਕਾਲਜ ਬੇਨੜਾ ਦੇ ਵਿੱਚ ਸਾਡੇ ਜਿਹੜੇ ਕੁਝ ਅਧਿਆਪਕ ਨੇ, ਉਹ ਤੁਹਾਨੂੰ ਜਿਹੜੇ ਵੱਖ-ਵੱਖ ਕੰਪੀਟੀਟਿਵ ਐਗਜ਼ਾਮ ਨੇ, ਜਿਵੇਂ ਕਿ IAS, Indian administrative services, ਜਿਹੜਾ ਕਿ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਦੁਆਰਾ ਲਿਆ ਜਾਂਦਾ, ਇੱਕ ਨੈਸ਼ਨਲ ਪੱਧਰ ਦਾ ਐਗਜ਼ਾਮ ਹੈ, ਉਹਦੇ ਬਾਰੇ ਜਾਣਕਾਰੀ ਦਿੰਦੇ ਨੇ। ਇਸੇ ਤਰ੍ਹਾਂ ਜੇਕਰ ਤੁਸੀਂ PPSC, ਭਾਵ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਕੋਈ ਐਗਜ਼ਾਮ ਦੇਣਾ ਚਾਹੁੰਦੇ ਹੋ, ਕਿਉਂਕਿ ਗ੍ਰੈਜੂਏਸ਼ਨ ਲੈਵਲ ਹੀ ਇੱਕ ਜਿਹੜਾ ਤੁਹਾਡਾ ਐਲੀਜੀਬਿਲਟੀ ਹੈ ਇਸ ਤਰ੍ਹਾਂ ਦੇ ਵੱਡੇ ਜਿਹੜੇ ਆਫੀਸਰ ਦੇ ਐਗਜ਼ਾਮ ਨੇ ਦੇਣ ਦੇ ਲਈ, ਅਤੇ ਉਹਦੇ ਲਈ ਵੀ ਸਾਡੇ ਕੁਝ ਅਧਿਆਪਕ ਨੇ, ਜਿਹੜੇ ਪ੍ਰੋਫੈਸਰ ਸਾਹਿਬਾਨ ਨੇ, ਉਹ ਤੁਹਾਨੂੰ ਜਾਣਕਾਰੀ ਦਿੰਦੇ ਨੇ ਜਾਂ ਲੈਕਚਰ ਵੀ ਦਿੰਦੇ ਨੇ ਉਹਦੇ ਉੱਪਰ। ਇਸੇ ਤਰ੍ਹਾਂ ਜਿਹੜੀਆਂ ਸਬੋਰਡੀਨੇਟ ਸਰਵਿਸਿਜ਼ ਨੇ, ਉਹਨਾਂ ਦੇ ਲਈ ਵੀ ਅਸੀਂ ਵੱਖ-ਵੱਖ ਵਿਦਿਆਰਥੀਆਂ ਨੂੰ ਉਹਨਾਂ ਦੀ ਮਤਲਬ ਦੱਸਦੇ ਹਾਂ, ਉਹਨਾਂ ਨੂੰ ਵੱਖ-ਵੱਖ ਕਿਤਾਬਾਂ, ਵੱਖ-ਵੱਖ ਮੈਗਜ਼ੀਨ, ਵੱਖ-ਵੱਖ ਪੀਰੀਓਡੀਕਲਸ, ਐਨਸਾਈਕਲੋਪੀਡੀਆ, ਡਿਕਸ਼ਨਰੀਜ਼, ਨਿਊਜ਼ਪੇਪਰ ਵਗੈਰਾ, ਉਹਨਾਂ ਨੇ ਕਿਹੜੇ ਕਿਹੜੇ ਕਿਵੇਂ ਕਿਵੇਂ ਪੜ੍ਹਨੇ ਨੇ, ਕਿਵੇਂ ਤਿਆਰੀ ਕਰਨੀ ਹੈ, ਇਹ ਸਾਰਾ ਕੁਛ ਵੀ ਅਸੀਂ ਦੱਸਦੇ ਹਾਂ। ਦੇਖੋ ਵਿਦਿਆਰਥੀਓ, ਅੱਜ ਦਾ ਜਿਹੜਾ ਯੁੱਗ ਹੈ, ਸਿੱਖਿਆ ਦਾ ਯੁੱਗ ਹੈ। ਸਿੱਖਿਆ ਤੋਂ ਬਿਨਾਂ ਅੱਜ ਦਾ ਮਨੁੱਖ ਹੈ ਜਿਹੜਾ ਬਿਲਕੁਲ ਕਹਿ ਲਓ ਕਿ ਅੰਧਕਾਰ ਦੇ ਵਿੱਚ ਹੈ, ਅਗਿਆਨੀ ਹੈ। ਜੇਕਰ ਤੁਸੀਂ ਵੀ ਇਸ ਤਰ੍ਹਾਂ ਦੇ ਐਗਜ਼ਾਮ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀਸਪੇਟ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜਾਂ ਕਾਲਜ ਦੇ ਕਿਸੇ ਹੋਰ ਜਿਹੜਾ ਪ੍ਰੋਫੈਸਰ ਹੈ, ਉਹਦੇ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਇਸ ਵੀਡੀਓ ਦੇ ਮਾਧਿਅਮ ਰਾਹੀਂ ਅਸੀਂ ਤੁਹਾਨੂੰ ਇਹੀ ਦੱਸਣਾ ਚਾਹੁੰਦੇ ਹਾਂ ਕਿ ਜੇਕਰ ਤੁਹਾਡੇ ਅੰਦਰ ਕੰਪੀਟੀਟਿਵ ਐਗਜ਼ਾਮ ਦੀ ਚਾਹਨਾ ਹੈ, ਤੁਸੀਂ ਬੈਂਕਿੰਗ ਦੇ ਵਿੱਚ ਜਾਣਾ ਚਾਹੁੰਦੇ ਹੋ, ਤੁਸੀਂ ਸਿੱਖਿਆ ਦੇ ਖੇਤਰ 'ਚ ਜਾਣਾ ਚਾਹੁੰਦੇ ਹੋ ਜਾਂ ਹੋਰ ਕਿਸੇ ਖੇਤਰ ਦੇ ਵਿੱਚ ਤੁਹਾਡਾ ਇੱਛਾ ਹੈ, ਤਾਂ ਅਸੀਂ ਉਹਦੇ ਲਈ ਤੁਹਾਨੂੰ ਵੱਖ-ਵੱਖ ਤਿਆਰੀਆਂ ਵੀ ਅਸੀਂ ਅਕੈਡਮਿਕ ਤੌਰ 'ਤੇ ਕਰਾਉਂਦੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ। Thank you.